ਕੁਲਜਿੰਦਰ ਕੋਲ ਕੁਲਜਿੰਦਰ ਕੋਲ ਜੀ ਤੁਹਾਡੇ ਹਸਬੰਦ ਜਿਹੜੇ ਆ ਰਵਿੰਦਰ ਸਿੰਘ ਜੀ ਡਿਪੋਰਟੂ ਕੇ ਬਾਹਰ ਆਏ। ਹਾਂਜੀ ਕਿਹਨਾ ਹਾਲਾਤਾਂ ਦੇ ਵਿੱਚ ਗਏ ਸੀ ਅਮਰੀਕਾ ਦੇ। ਉਹ ਗਏ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੇ ਤੇ ਇੱਕ ਨੰਬਰ ਚ ਗੱਲ ਹੋਈ ਇਸ ਏਜੰਟ ਦੇ ਨਾਲ। ਪਰ ਉਹਨਾਂ ਨੇ ਟੌਂਕੀ ਲਵਾਈ ਉਹਨਾਂ ਦੇ ਸਾਡੇ ਘਰ ਵਾਲੇ ਨੇ ਕਿ ਮੈਂ ਬਹੁਤ ਹੀ ਜਦਾ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ ਫੇਰ ਵੀ ਅਸੀਂ ਚੱਲ ਫੇਰ ਵੀ ਚੁੱਪ ਰਹੇ ਅਸੀਂ ਕਿ ਚੱਲ ਕੋਈ ਨਹੀਂ ਕਿ ਚੱਲ ਰੱਬ ਅਗ ਦੇ ਰਿਆਂ ਦੇ ਰਣੀ ਹੈਗਾ ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ। ਪਰ ਫੇਰ ਵੀ 15 ਤਰੀਕ ਦੇ ਵਿੱਚ ਦਾ ਕ੍ਰੋਸ ਕੀਤਾ ਸੀ ਬਾਰਡਰ ਅਸੀਂ ਉਹਨਾਂ ਨੇ ਫੀਲ ਮੈਂ ਕਰਦੀ ਨਹੀਂ ਏਜੰਟ ਨੂੰ ਫੋਨ ਕਿ ਦੱਸੋ ਤੁਸੀਂ ਕੁਛ ਨਾ ਅਜੇ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ ਫੋਨ ਨਹੀਂ ਆਇਆ ਕਹਿੰਦੇ ਕੋਈ ਨਹੀਂ ਫੇਰ ਵੀ ਝੂਠੇ ਦਲਾਸੇ ਦਿੰਦੇ ਰਹੇ ਨੇ ਕੋਈ ਨਹੀਂ ਆਏਗਾ ਚੌਂਕੀ ਚ ਹੋਏਗਾ ਜਾਂ ਕੈਂਪਸ ਚ ਹੋਏਗਾ ਕਿੱਥੇ ਵੀ ਹੋਏਗਾ ਪਰ ਅੱਜ ਸਾਨੂੰ ਖਬਰ ਮਿਲੀ ਕਿ ਕਿੰਨੇ ਪੈਸੇ ਲੱਗ ਗਏ 45 ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਏਜੰਟ ਨੂੰ ਸਾਰੇ ਵਿਆਜ ਦੇ ਪੈਸੇ ਨਹੀਂ ਏਜੰਟ ਦੇ ਨਾਲ ਉਸ ਤੋਂ ਬਾਅਦ ਕੋਈ ਰਾਪਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ ਹਾਂਜੀ ਹੋਇਆ ਸੀ ਮੈਂ ਜਿੱਦਣ ਇਹਨਾਂ 15 3 15 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਿੱਦ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ ਪਰ ਨਹੀਂ ਉਹਨੇ ਜਿੱਦਾਂ ਡੋਂਕਨ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਧਰ ਘਰ ਮੈਸੇਜ ਛੱਡ ਦੋ ਉਦੋਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਨੇ ਘਰ ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ ਕੋਈ ਕੁਝ ਨਹੀਂ ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਹਾਂਜੀ ਹਾਂਜੀ ਕੀ ਕਹਿਣਾ ਚਾਹਦੇ ਕਹਿਣਾ ਚਾਹਦੇ ਪਤ ਸਰਕਾਰ ਨੂੰ ਅਹਿਤ ਪਤ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹੈ ਕਿ ਜਿਹੜੇ ਜੰਟੇ ਬਿਲਕੁਲ ਧੋਖਾ ਕਰਦੇ ਨੇ ਸਾਰਿਆਂ ਦੇ ਨਾਲ ਇੱਕ ਕਰਨਾ ਬੰਦ ਕਰਨ ਤੇ ਜੇ ਤੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ ਨਹੀਂ ਤੇ ਨਾ ਭੇਜਣ ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ ਸਾਰੇ ਵਿਆਹ ਤੇ ਚੱਕੀ ਹੁੰਦੇ ਨੇ ਪੈਸੇ ਬਣਾਉਣੇ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਇੱਕ ਬੇਟਾ ਤੇ ਇੱਕ ਬੇਟੀ ਹੈ ਪੂਰ ਪਰਵਾਰ ਚ ਕਿਹੜੇ ਮੈਂਬਰ ਨੇ ਮੰਮੀ ਡੈਡੀ ਹੈ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਤਿੰਨ ਬੇਟੀਆਂ ਹਨ ਤੁਹਾਡੇ ਪੁੱਤ ਦਾ ਕੀ ਨਾਮ ਸੀ ਦਿਸਕਰਨ ਸਿੰਘ ਸਨੁਫ ਹਿਮਿੰਦਰ ਸਿੰਘ ਕਿਹੜੀ ਜਗ੍ਹਾ ਤੋਂ ਤੁਸੀਂ ਅਟਾਲੀ ਪਿੰਡ ਦਾ ਇਹ। ਅਟਾਲੀ ਪਿੰਡ ਦਾ ਜਿਹੜਾ ਮੁੰਡਾ ਇੱਕ ਰਿਪੋਰਟ ਹੈ ਰਵਿੰਦਰ ਸਟੇਕ। ਕਿੰਨੇ ਦਿਨਾਂ ਤੋਂ ਵਿਦੇਸ਼ ਗਿਆ ਸੀ ਕਿ ਕਿੰਦਾਂ ਦੇ ਹਾਲਾਤ ਨੇ ਕਰਦੇ ਹੋ। ਸਰ ਇਹਨੂੰ 8 ਮਹੀਨੇ ਹੋ ਗਏ ਸੀ ਗਏ ਨੂੰ। ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ ਬਹੁਤ ਗਰੀਬ ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ ਖੇਤੀ। ਕਾਫੀ ਮੁਸ਼ਕਲਾਂ ਚ ਹੈ ਪਰ ਉਹ। ਕੀ ਮੰਕਰ ਦੀ ਪਰ ਸਰਕਾਰ ਕੋਈ ਕੀਤੀ ਸੀ? ਪਰਾ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬੰਦੇ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਨੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਜਿਹੜੇ ਬਿਨਾਂ ਅਸੰਸ ਤੋਂ ਬੈਠੇ ਇੱਥੇ ਜਿਹੜੇ ਏਜੰਟ ਮੁਕਾਲਿਆਂ ਵੱਡਾ ਵੱਡੀਆਂ ਰਕਮਾਂ ਲੈ ਕੇ ਕੋਈ ਲੱਖਾਂ ਦੇ ਨਾਲ 50-50 ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲੈਸਸ ਤੋਂ ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਪੰਜਾਬ ਸਰਕਾਰ ਤੋਂ ਸਰ ਪੰਜਾਬ ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਕੜੀ ਕਿ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤੇਾਂ 'ਤੋਂ ਇਹ ਭੇਜਦੇ ਨੇ ਉਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ ਇਹ ਇਕੱਲਾ ਇਹ ਪਰਿਵਾਰ ਨਹੀਂ ਤੁਸੀਂ ਦੇਖ ਸਕਦੇ 105 ਬੱਚੇ ਜਿਹੜੇ ਅੱਜ ਪੰਜਾਬ ਦੇ ਵਾਪਸ ਆਏ ਨੇ ਉਹਨਾਂ ਦੇ ਉਹ ਸਾਰੇ ਇਸੇ ਏਜੰਟਾਂ ਦੇ ਹତਿਆਰ ਸਾਰੇ ਹੱਥ ਨਾਲ ਜੜੀ ਕੀ ਨਾਮ ਆਪਣਾ ਜੀ ਮੈਂ ਨਾ ਜੀ ਲਖਮੀ ਸਿੰਘ ਹੈ ਜੀ ਲਖਮੀ ਸਿੰਘ ਜੀ ਆਪਣਾ ਬਲਟਾਲੀ ਹਾਂਜੀ ਹਾਂਜੀ ਤੁਸੀਂ ਕੱਲੀ ਦੇ ਸੁਨੀਕੂ ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣਦੇ ਹੋ ਸਭ ਕੁਝ ਕੀ ਕਹਿਣਾ ਚਾਹੋਗੇ ਕਿ ਅੱਜ ਜੋ ਟਰੰਪ ਸਰਕਾਰ ਵੱਲੋਂ ਜਿਹੜਾ ਵਾਪਸ ਜਿਹੜੀਆਂ ਭੇਜ ਦਿੱਤਾ ਗਿਆ ਹੈ ਰਿਪੋਰਟ ਕਰਕੇ ਉੱਕੀ ਕਹਿਣਾ ਚਾਹੂਗਾ ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹਦ ਨਾਲ ਕਹਿੰਦੇ ਆ ਕਿ ਜੋ ਵੀ ਤਰੰਪ ਸਰਕਾਰ ਨੇ ਕੀਤਾ ਬਹੁਤ ਮਾੜਾ ਕੀਤਾ ਹੈ ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ ਬੱਚਾ ਜਾਂਦਾ ਆਪਣੇ ਘਰ ਦੇ ਭਵਿੱਖਵਾਤੇ ਜਾਂਦਾ ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ ਬਹੁਤ ਮਾੜੀ ਹੋਈ ਹੈ ਜੋ ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਸਾਡਾ ਜੇ ਭਰਾ ਹੀ ਛੋਟਾ ਹੈ ਹਰਵਿੰਦਰ ਸਿੰਘ ਮੇਰੇ ਘਰ ਦੇ ਨਾਲ ਹੈ ਬਿਲਕੁਲ ਘਰ ਦੇ ਨਾਲ ਨਜ਼ਦੀਕ ਹੈ ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ 42 ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ ਜੋ ਜੈਂਟ ਹੈ ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀਰਾਂ ਕੋਲੋਂ 6 ਲੱਖ ਰੁਪਏ ਲੈ ਗਿਆ ਕੀ ਮੰਕਰ ਦੋਸਪਰ ਅਸੀਂ ਮੰਗ ਕਰਦੇ ਆਂ ਪਹਿਲੀ ਤੇ ਅਸੀਂ ਮੰਗ ਕਰਦੇ ਆਂ ਕਿ ਜੋ ਜੈਂਟ ਹੈ ਉਸ ਤੇ ਕਿਹੜੀ ਤੇ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਨੇ ਇਹਨਾਂ ਨੂੰ ਧੋਖੇ ਵਿੱਚ ਰੱਖਿਆ ਕਿਉਂਕਿ ਇਹ ਦਿਹਾੜੀ ਤੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ ਆਪਣਾ ਗੁਜ਼ਾਰਾ ਕਰਦਾ ਹੈ ਤੇ ਇਸ ਕਰਕੇ ਉਸਤੇ ਵੀ ਕਾਰਵਾਈ ਹੋਣੀ ਚਾਹੀਦੀ ਤੇ ਭਾਰਤ ਸਰਕਾਰ ਦੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਕਿ ਇਹਨਾਂ ਦੀ ਜੋ ਮੱਦੀ ਮਾਲੀ ਸੈਤਾ ਨੇ ਦਿੱਤੀ ਜਾਣੀ ਚਾਹੀਦੀ ਪਰਿਵਾਰ ਨੇ ਉਮੀਦ ਕੀਤੀ ਹੋਈ ਪਹਿਲੀ ਤਨਖਾਹ ਹੋਈ ਅਸੀਂ ਹਾਂਜੀ ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ ਬਹੁਤ ਇਹਨਾਂ ਦਾ ਜਿਹੜਾ ਮੰਨਪਾਤ ਇਕੱਠਨਾ ਕਰ ਗਈ ਹੈ ਜੀ ਲਾਲਪੁਰਪੁਣਾ ਪਿਆ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਜੀ ਮੇਰੇ ਨਾਲ ਕਈ ਵਾਰੀ ਇਹ ਉਹਨਾਂ ਦੀ ਨਿਸਜਾ ਰਾਬਤਾ ਇਹਨਾਂ ਦੇ ਮਾਤਾ ਪਿਤਾ ਨਾਲ ਰਾਬਤਾ ਕਰਦੇ ਬੈਠੇ ਗੱਲਾਂਬੱਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਿੱਦੋਂ ਵੀ ਸਾਡੀ ਬੱਚਾ ਦੀ ਤਨਖਾਹ ਆਏਗੀ ਅਸੀਂ ਗੁਰੂ ਮਹਾਰਾਜ ਤੇ ਗੁਰਦਰਾ ਸਾਹਿਬ ਖੰਡ ਤੇ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ ਪਰ ਜੋ ਕੇ ਹੋਇਆ ਬਹੁਤ ਮਾੜਾ ਹੋਇਆ